ਪੰਜਾਬ ਕੈਬਨਿਟ 'ਚੋਂ ਕਿਹੜੇ ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ, ਕਿਹੜੇ 4 ਮੰਤਰੀਆਂ ਨੂੰ ਦਿੱਲੀ ਸੱਦਿਆ ਗਿਆ ਹੈ, ਵੱਡੀਆਂ ਖਬਰਾਂ ਨਿਕਲ ਰਹੀਆਂ ਨੇ, ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ। ਪੰਜਾਬ ਕੈਬਨਿਟ ਦੇ ਵਿੱਚ ਫੇਰ ਬਦਲ ਦੀਆਂ ਤਿਆਰੀਆਂ ਖਿੱਚ ਲਈਆਂ ਗਈਆਂ ਨੇ। ਇਹਦੇ ਬਾਰੇ ਅਹਿਮ ਜਾਣਕਾਰੀ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤੇ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੀ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੇ ਨਾਲ ਅਚਾਨਕ ਮੁਲਾਕਾਤ ਨੇ ਸਿਆਸੀ ਹਲਕਿਆਂ ਦੇ ਵਿੱਚ ਚਰਚਾਵਾਂ ਨੂੰ ਨਵਾਂ ਤੌਰ ਦੇ ਉੱਤੇ ਸ਼ੁਰੂ ਕਰ ਦਿੱਤਾ ਹੈ। ਨਵੀਂ ਦੌਰ ਦੇ ਵਿੱਚ ਚਰਚਾਵਾਂ ਦਾਖਲ ਹੋ ਚੁੱਕੀਆਂ ਨੇ। ਕੱਲ ਇਹ ਚਰਚਾਵਾਂ, ਇਹ ਕਣਸੋਹਾਂ ਲੱਗਦੀਆਂ ਰਹੀਆਂ ਕਿ ਪੰਜਾਬ ਕੈਬਨਿਟ ਦੇ ਵਿੱਚ ਫੇਰਬਦਲ ਦੇ ਲਈ ਮੁੱਖ ਮੰਤਰੀ ਮਿਲੇ। ਹਾਲਾਂਕਿ ਜਿਹੜਾ ਅਧਿਕਾਰਤ ਬਿਆਨ ਆਇਆ, ਉਹਦੇ ਵਿੱਚ ਅਜਿਹੀ ਕੋਈ ਗੱਲ ਨਹੀਂ ਕਹੀ ਗਈ। ਚਰਚਾ ਇਹ ਸੀ ਕਿ ਮੁੱਖ ਮੰਤਰੀ ਪੰਜਾਬ ਦੇ ਰਾਜਪਾਲ ਤੋਂ ਸਮਾਂ ਲੈਣ ਲਈ ਗਏ ਹੋਣਗੇ, ਕਿਉਂਕਿ ਉਹਨਾਂ ਨੇ ਆਪਣੀ ਜਿਹੜਾ ਮੰਤਰੀ ਮੰਡਲ ਹੈ, ਕੈਬਨਿਟ ਹੈ, ਉਹਦੇ ਵਿੱਚ ਫੇਰ ਬਦਲ ਕਰਨਾ। ਚਰਚਾ ਇਹ ਚੱਲੀ ਹੈ ਕਿ ਪੰਜਾਬ ਕੈਬਨਿਟ ਦੇ ਵਿੱਚ 3 ਮੰਤਰੀਆਂ ਦੀ ਛੁੱਟੀ ਹੋਣ ਜਾ ਰਹੀ ਹੈ। 3 ਮੰਤਰੀ ਬਾਹਰ ਕੀਤੇ ਜਾ ਰਹੇ ਆ, ਬਾਕੀ ਮੰਤਰੀਆਂ ਦੇ ਜਿਹੜਾ ਵਿਭਾਗਾਂ ਦੇ ਵਿੱਚ, ਮਹਿਕਮਿਆਂ ਦੇ ਵਿੱਚ ਫੇਰ ਬਦਲ ਹੋਣ ਜਾ ਰਿਹਾ। 4 ਮੰਤਰੀ ਦਿੱਲੀ ਸੱਦੇ ਗਏ ਸੀ। ਸੂਤਰਾਂ ਦੇ ਅਨੁਸਾਰ ਕਿਹੜੇ ਕਿਹੜੇ ਜਿਹੜੇ ਮੰਤਰੀ ਸੱਦੇ ਗਏ ਸੀ, ਉਹਨਾਂ ਦੇ ਵਿੱਚ ਤਰਨਪ੍ਰੀਤ ਸਿੰਘ ਸੌਂਦ ਜੋ ਕਿ ਪੰਚਾਇਤੀ ਰਾਜ ਮੰਤਰੀ ਨੇ, ਰਵਜੋਤ ਸਿੰਘ ਜੋ ਕਿ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਲਾਲ ਚੰਦ ਕਟਾਰੂਚੱਕ ਜੋ ਕਿ ਖੁਰਾਕ ਤੇ ਜਨਤਕ ਸਪਲਾਈ ਦੇ ਜਿਹੜੇ ਮੰਤਰੀ ਨੇ, ਜਨਤਕ ਪੂਰਤੀ ਦੇ ਮੰਤਰੀ ਨੇ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਵਿਚਾਰੇ ਪਤਾ ਹੀ ਨਹੀਂਗਾ ਕਿਹੜੇ ਮਹਿਕਮੇ ਦੇ ਮੰਤਰੀ ਰਹੇ, ਜਿਹੜਾ ਮਹਿਕਮਾ ਕਈ ਕਿੰਨਾ ਸਮਾਂ ਹੋ ਗਿਆ ਖਤਮ ਹੋਏ ਨੂੰ, ਉਹਦਾ ਹੀ ਕਲਮਦਾਨ ਸਾਂਭੀ ਬੈਠੇ ਰਹੇ। ਕੁਲਦੀਪ ਸਿੰਘ ਧਾਲੀਵਾਲ NRI ਮਾਮਲਿਆਂ ਦੇ ਮੰਤਰੀ ਨੇ। ਇਹਨਾਂ ਨੂੰ ਦਿੱਲੀ ਸੱਦਿਆ ਗਿਆ ਸੀ ਤੇ ਇਹਨਾਂ ਨੂੰ ਦਿੱਲੀ ਸੱਦ ਕੇ ਕਿਹਾ ਜਾਂਦਾ ਕਿ ਚਰਚਾਵਾਂ ਦੋ ਤਰ੍ਹਾਂ ਦੀਆਂ ਨੇ। ਇੱਕ ਤਾਂ ਇਹਨਾਂ ਦੇ ਵਿਭਾਗਾਂ 'ਚ ਫੇਰਬਦਲ ਹੋਣ ਜਾ ਰਿਹਾ, ਇਹਨਾਂ ਦੇ ਵਿਭਾਗ ਇੱਧਰ ਉੱਧਰ ਕੀਤੇ ਜਾ ਸਕਦੇ ਆ। ਦੂਜੀ ਚਰਚਾ ਇਹ ਹੈ ਕਿ ਇਹਨਾਂ ਨੂੰ ਬਾਹਰ ਵੀ ਕੀਤਾ ਜਾ ਸਕਦਾ ਕੈਬਨਿਟ 'ਚੋਂ। ਇਸੇ ਦੇ ਪੈਰਲਲ ਇੱਕ ਚਰਚਾ, ਇਸ ਦੇ ਬਰਾਬਰ ਇੱਕ ਚਰਚਾ ਹੋਰ ਚੱਲ ਰਹੀ ਹੈ। ਚਰਚਾ ਇਹ ਹੈ ਕਿ 3 ਮੰਤਰੀਆਂ ਦੀ ਛੁੱਟੀ ਹੋਣੀ ਹੈ, 3 ਮੰਤਰੀ ਜਿਹੜੇ ਨੇ ਉਹ ਬਾਹਰ ਕੱਢੇ ਜਾਣੇ ਨੇ ਪੰਜਾਬ ਕੈਬਨਿਟ ਦੇ ਵਿੱਚੋਂ। ਸੰਭਾਵਿਤ ਚਰਚਾ ਕਈਆਂ ਨਾਵਾਂ ਦੀ ਚੱਲਦੀ ਰਹੀ ਹੈ। ਜੋ ਪਹਿਲਾਂ ਚਰਚਾ ਚੱਲਦੀ ਰਹੀ ਆਪਾਂ ਉੱਤੇ ਗੱਲ ਕਰਦੇ ਹਾਂ, ਨਵੀਂ ਤੇ ਮੈਂ ਫੇਰ ਉਹਨਾਂ। ਪਹਿਲਾਂ ਚਰਚਾ ਚੱਲਦੀ ਰਹੀ ਕਿ ਕੁਲਦੀਪ ਸਿੰਘ ਧਾਲੀਵਾਲ, ਹਰਭਜਨ ਸਿੰਘ ETO ਤੇ ਲਾਲਜੀਤ ਸਿੰਘ ਭੁੱਲਰ। ਫਿਰ ਮੈਨੂੰ ਲੱਗਦਾ ਕਿ ਪਾਰਟੀ ਨੇ ਸੋਚਿਆ ਹੋਣਾ ਕਿ ਮਾਝੇ ਦੇ ਤਿੰਨੇ ਮੰਤਰੀ ਨੇ ਤੇ ਮਾਝੇ 'ਚੋਂ ਇਹ ਤਿੰਨੇ ਮੰਤਰੀ ਜੇ ਕੱਢ ਦਿੱਤੇ ਗਏ ਫਿਰ ਕੰਮ ਖਰਾਬ ਹੋ ਜਾਊਗਾ, ਤੇ ਮਾਝੇ 'ਚੋਂ ਬਣਾਵਾਂਗੇ ਕਿਹਨੂੰ? ਨਾ ਤਾਂ ਕੁੰਵਰ ਵਿਜੇ ਪ੍ਰਤਾਪ ਨੂੰ ਬਣਾ ਸਕਦੇ ਹਾਂ ਤੇ ਨਾ ਹੀ ਹੁਣ ਡਾਕਟਰ ਇੰਦਰਬੀਰ ਨਿੱਝਰ ਨੂੰ ਦੁਬਾਰਾ ਬਣਾ ਸਕਦੇ ਹਾਂ। ਫਿਰ ਕਿਹਨੂੰ ਬਣਾਇਆ ਜਾਵੇ? ਸ਼ੈਰੀ ਕਲਸੀ ਨੂੰ ਬਣਾਇਆ ਜਾਊਗਾ? ਇਹ ਸਵਾਲ ਜਿਹੜੇ ਉਹ ਉੱਠਣ ਲੱਗੇ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਉੱਠਣੇ ਤੈਅ ਹੁੰਦੇ ਨੇ। ਹੁਣ ਚਰਚਾ ਇਹ ਹੈ ਕਿ ਇੱਕ ਮਾਲਵੇ ਦੇ ਨਾਲ ਸੰਬੰਧਿਤ ਮੰਤਰੀ ਹੈ, ਤੇ ਉਹ ਜਾ ਸਕਦਾ। ਉਹਦੇ ਬਾਰੇ ਚਰਚਾਵਾਂ ਕਈ ਵਾਰ ਹੋ ਚੁੱਕੀਆਂ ਨੇ। ਫਿਲਹਾਲ ਉਹਦੇ ਬਾਰੇ ਵੱਡੀ ਹਾਮੀ ਨਹੀਂ ਭਰ ਰਹੇ, ਕਿਉਂਕਿ ਉਹਨਾਂ ਦਾ ਕਿਹਾ ਜਾਂਦਾ ਕਿ ਦਿੱਲੀ ਦੇ ਨਾਲ ਬਹੁਤ ਤਗੜਾ ਸੰਬੰਧ ਹੈ ਤੇ ਜ਼ਿਲ੍ਹਾ ਵੀ ਮੁੱਖ ਮੰਤਰੀ ਵਾਲਾ, ਇਸ ਕਰਕੇ ਚੀਜ਼ਾਂ ਸ਼ਾਇਦ ਉਸ ਪਾਸੇ ਨਾ ਜਾਣ। ਹੁਣ ਜੋ ਚਰਚਾ ਚੱਲ ਰਹੀ ਹੈ, ਇਹ ਤਿੰਨ ਮੰਤਰੀ ਕਿਹੜੇ ਨੇ? ਬੀਤੀ ਕੱਲ੍ਹ ਤੋਂ ਜਿਹੜੇ ਮੀਡੀਆ ਗਲਿਆਰਿਆਂ ਦੇ ਅੰਦਰ, ਪੋਲੀਟੀਕਲ ਗਲਿਆਰਿਆਂ ਦੇ ਅੰਦਰ ਇਹੀ ਚਰਚਾ ਹੈ ਕਿ ਲਾਲਚੰਦ ਕਟਾਰੂਚੱਕ, ਲਾਲਜੀਤ ਭੁੱਲਰ ਤੇ ਇੱਕ ਉਹ ਮਾਲਵੇ ਵਾਲਾ ਮੰਤਰੀ, ਇਹ ਤਿੰਨ ਨਾਂ ਜਿਹੜੇ ਆ ਉਹ ਚੱਲ ਰਹੇ ਆ। ਤੇ ਕਦੇ ਕੋਈ ਕਹਿ ਦਿੰਦਾ ਕਿ ਉਹ ਮਾਲਵੇ ਵਾਲਾ ਮੰਤਰੀ ਨਹੀਂ ਹੋ ਸਕਦਾ ਤੇ ਇਸ ਕਰਕੇ ਜਿਹੜਾ ਉਹ ਕੁਲਦੀਪ ਸਿੰਘ ਧਾਲੀਵਾਲ ਹੋ ਸਕਦੇ ਆ, ਪਰ ਮੈਨੂੰ ਕੁਲਦੀਪ ਸਿੰਘ ਧਾਲੀਵਾਲ ਦੇ ਨਿੱਜੀ ਤੌਰ ਤੇ ਜਾਣ ਦੀ ਕੋਈ ਉਮੀਦ ਨਹੀਂ। ਚਰਚਾ ਇਹ ਹੈ, ਕੱਲ੍ਹ ਵਿਧਾਨ ਸਭਾ 'ਚ ਵੀ ਕਿਹਾ ਗਿਆ, ਪ੍ਰਤਾਪ ਸਿੰਘ ਬਾਜਵਾ ਨੇ ਵੀ ਕਿਹਾ ਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਹੀ ਬਦਲਣ ਲੱਗੇ ਨੇ। ਸ਼ਾਇਦ ਹੋ ਜਾਵੇ ਕੁਲਦੀਪ ਸਿੰਘ ਧਾਲੀਵਾਲ ਨੂੰ, ਜਿਸ ਪ੍ਰਕਾਰ ਦਿੱਲੀ ਸੱਦੇ ਗਏ ਨੇ। ਹੁਣ ਡਾਕਟਰ ਰਵਜੋਤ, ਤਰਨਪ੍ਰੀਤ ਸੋਂਦ ਤੇ ਜਿਹੜੇ ਦੋਵੇਂ ਮੰਤਰੀ ਨੇ, ਇਹ ਤਾਂ ਪਿਛਲੇ ਹੀ ਕੈਬਨਿਟ ਰੀਸ਼ਫਲ 'ਚ ਬਣੇ ਨੇ। ਇਸੇ ਤਰ੍ਹਾਂ ਨਾਲ ਹੀ ਇੱਕ ਉਹਨਾਂ ਨੂੰ ਜਿਹੜਾ ਉਹ ਮੁਸ਼ਕਲ ਹੈ, ਉਹਨਾਂ ਨੂੰ ਜਿਹੜਾ ਉਹ ਮੁਸ਼ਕਲ ਹੈ ਵੀ ਬਦਲਿਆ ਜਾਵੇ। ਚਰਚਾ ਇਹ ਹੈ ਕਿ ਸੰਜੀਵ ਅਰੋੜਾ ਮੰਤਰੀ ਮੰਡਲ 'ਚ ਸ਼ਾਮਲ ਹੋਣਗੇ, ਇਹ ਮੈਂ ਕਈ ਵਾਰ ਤੁਹਾਨੂੰ ਦੱਸ ਚੁੱਕਿਆ। ਪਰ ਉਹਦੇ 'ਚ ਟਵਿਸਟ ਇਹ ਹੈ ਕਿ ਸੰਜੀਵ ਅਰੋੜਾ ਬਤੌਰ ਰਾਜ ਮਿਨਿਸਟਰ, ਸਟੇਟ ਮਿਨਿਸਟਰ, ਬਤੌਰ ਰਾਜ ਮੰਤਰੀ ਸ਼ਾਮਲ ਹੋਣਗੇ, ਉਹਨਾਂ ਨੂੰ ਪੂਰਾ ਕੈਬਨਿਟ ਦਾ ਰੈਂਕ ਨਹੀਂ ਦਿੱਤਾ ਜਾਊਗਾ। ਇਹ ਚਰਚਾ ਜਿਹੜੀ ਹੈ ਉਹ ਚੱਲੀ ਹੈ। ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣ ਸਕਦੇ ਆ, ਇਹ ਕੱਲ੍ਹ ਮੈਂ ਬੀਤੀ ਰਾਤ ਹੀ ਤੁਹਾਨੂੰ ਦੱਸਤਾ ਸੀ ਕਿ ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣ ਸਕਦੇ ਆ ਤੇ ਬੀਬਾ ਬਲਜਿੰਦਰ ਕੌਰ ਤੇ ਪ੍ਰਿੰਸੀਪਲ ਬੁੱਧ ਰਾਮ ਦੋਵਾਂ ਚੋਂ ਇੱਕ ਜਾਣਾ ਪੰਜਾਬ ਵਿਧਾਨ ਸਭਾ ਦਾ ਸਪੀਕਰ ਬਣ ਸਕਦਾ। ਇਹ ਸਪੈਕੂਲੇਸ਼ਨਸ, ਚਰਚਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤੇ ਜਿਹੜਾ ਸੰਭਾਵਿਤ ਫੇਰ ਬਦਲ ਹੈ ਮੰਤਰੀ ਮੰਡਲ ਦੇ ਵਿੱਚ, ਉਹ ਜਿਹੜਾ ਹੋਣਾ ਹੈ ਪੰਜਾਬ ਵਿਧਾਨ ਸਭਾ ਦਾ ਜਿਹੜਾ ਚਾਲੂ ਸੈਸ਼ਨ ਹੈ ਇਸ ਤੋਂ ਬਾਅਦ, ਮੇਰੇ ਖਿਆਲ ਇਸ 28 ਨੂੰ ਖਤਮ ਹੋਣਾ ਜਾਂ 26 ਨੂੰ, ਤਾਂ ਉਸ ਤੋਂ ਬਾਅਦ ਇਹ ਸੰਭਾਵਿਤ ਹੈ ਕਿ ਇਹ ਫੇਰ ਬਦਲ ਹੋਣਾ ਹੈ। ਹੁਣ ਜਿਹੜੇ ਮੰਤਰੀ ਕੱਢੇ ਜਾਣੇ ਨੇ ਉਹਨਾਂ ਨੂੰ ਲੈ ਕੇ ਆਪਾਂ ਇੱਕ ਵਾਰ ਫਿਰ ਦੇਖ ਲਈਏ ਕਿ ਉਹ ਮਾਲਵੇ ਵਾਲੇ ਮੰਤਰੀ ਜਿਹੜੇ ਨੇ, ਮੈਂ ਨਾਂ ਹੀ ਲੈ ਲੈਂਦਾ ਵੀ ਉਹ ਚਰਚਾਵਾਂ ਨੇ, ਮਹਿਜ਼ ਬਰਿੰਦਰ ਗੋਇਲ ਬਾਰੇ ਚਰਚਾਵਾਂ ਨੇ ਕਿ ਉਹ ਜਾ ਸਕਦੇ ਆ, ਪਰ ਜੋ ਉਹਨਾਂ ਦੇ ਦਿੱਲੀ ਦੇ ਨਾਲ ਸੰਬੰਧ ਨੇ ਤੇ ਜੋ ਕਿਹਾ ਜਾਂਦਾ ਕਿ ਹਲਕੇ ਦੇ ਵਿੱਚੋਂ ਵੀ ਉਹਨਾਂ ਦੀ ਰਿਪੋਰਟ ਕੋਈ ਬਹੁਤੀ ਮਾੜੀ ਨਹੀਂ ਹੈ, ਇਸ ਕਰਕੇ ਸ਼ਾਇਦ ਉਹ ਬਚ ਜਾਣ ਕਿ ਜੋ ਆਮ ਆਦਮੀ ਪਾਰਟੀ ਸੋਚਦੀ ਹੋਵੇ। ਫਿਰ ਹਿੰਦੂ ਭਾਈਚਾਰੇ ਨਾਲ ਵੀ ਉਹਨਾਂ ਦਾ ਕਿਹਾ ਜਾਂਦਾ ਕਿ ਰੀਪਲੇਸ, ਕਿਉਂਕਿ ਸੰਜੀਵ ਅਰੋੜਾ ਹੋ ਰਹੇ ਨੇ ਐਜ਼ ਏ ਹਿੰਦੂ ਚਿਹਰਾ, ਪਰ ਵੱਡੀ ਗੱਲ ਇਹ ਹੈ ਕਿ ਫਿਰ ਅਗਲਵਾਰ ਭਾਈਚਾਰੇ ਦੀ ਜਿਹੜੀ ਬਾਣੀਆ ਭਾਈਚਾਰਾ, ਫਿਰ ਉਹਦੀ ਪ੍ਰਤੀਨਿਧਤਾ ਦੀ ਗੱਲ ਤਾਂ ਆਉਂਦੀ ਹੈ ਨਾ, ਕਿਉਂਕਿ ਸੰਜੀਵ ਅਰੋੜਾ ਤੇ ਅਮਨ ਅਰੋੜਾ ਦੋਵੇਂ ਖੱਤਰੀ ਭਾਈਚਾਰੇ ਚੋਂ ਨੇ, ਬੇਸ਼ੱਕ ਉਹ ਹਿੰਦੂ ਨੇ, ਹੈਗੇ ਤਾਂ ਖੱਤਰੀ ਭਾਈਚਾਰੇ ਚੋਂ ਨੇ, ਫਿਰ ਬਾਣੀਆ ਵਰਗ ਦੀ, ਬਾਣੀਆ ਭਾਈਚਾਰੇ ਦੀ ਕੌਣ ਪ੍ਰਤੀਨਿਧਤਾ ਕਰੂਗਾ? ਉਹ ਬਰਿੰਦਰ ਗੋਇਲ ਕਰ ਰਹੇ ਸੀ, ਫਿਰ ਉਹ ਇੱਕ ਸਵਾਲ ਹੈ। ਇਸ ਕਰਕੇ ਚਾਂਸ ਘੱਟ ਬਣਦੇ ਆ, ਪਰ ਚਰਚਾਵਾਂ ਜ਼ਰੂਰ ਨੇ ਉਹਨਾਂ ਦੇ ਜਾਣ ਦੀਆਂ।
ਲਾਲਜੀਤ ਭੁੱਲਰ ਦੇ ਜਿਸ ਤਰ੍ਹਾਂ ਨਾਲ ਕੱਲ੍ਹ ਖੈਬੜਬਾਜੀ ਹੋਈ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਨਾਲ, ਚਰਚਾ ਇਹ ਹੈ ਕਿ ਉਹ ਵੀ ਜਾ ਸਕਦੇ ਆ। ਲਾਲਚੰਦ ਕਟਾਰੂਚੱਕ ਦੇ ਮਾਮਲੇ 'ਚ ਪਹਿਲਾਂ ਕਿਹਾ ਜਾਂਦਾ, ਪਹਿਲਾਂ ਜਦੋਂ ਐਡਾ ਵੱਡਾ ਕੇਸ ਹੋਇਆ ਉਦੋਂ ਤਾਂ ਨਹੀਂ ਉਹਨਾਂ ਨੂੰ ਕੱਢਿਆ ਗਿਆ, ਜਦੋਂ ਹੁਣ ਕਿਹਾ ਜਾ ਸਕਦਾ ਕਿ ਉਹਨਾਂ ਨੂੰ ਕੱਢਿਆ ਜਾ ਸਕਦਾ ਜਾਂ ਫਿਰ ਘੱਟੋ ਘੱਟ ਉਹਨਾਂ ਦੇ ਮਹਿਕਮਿਆਂ ਦੇ ਵਿੱਚ ਰੱਦੋ ਬਦਲ ਕੀਤਾ ਜਾ ਸਕਦਾ। ਪਰ ਕਟਾਰੂਚੱਕ ਦੀ ਕਿਹਾ ਜਾਂਦਾ ਹੈ ਕਿ ਇਮੇਜ ਸਰਕਾਰ 'ਚ ਵੀ ਤੇ ਪਾਰਟੀ ਦੇ ਅੰਦਰ ਵੀ ਕਾਫੀ ਠੀਕ ਹੈ, ਕਰਪਸ਼ਨ ਦੇ ਮਾਮਲੇ ਦੇ ਅੰਦਰ ਵੀ ਉਹਨਾਂ 'ਤੇ ਕੋਈ ਐਸੀ ਗੱਲ ਨਹੀਂ ਆਈ ਤੇ ਉਹ ਆਪਣੇ ਮਹਿਕਮੇ ਵੀ ਠੀਕ ਠਾਕ ਹੈਂਡਲ ਕਰ ਰਹੇ ਨੇ। ਬਾਈ ਬੇਸ਼ੱਕ ਉਹਨਾਂ ਦੀ ਜਿਹੜੀ ਪਿਛਲੀ ਵਾਰ ਝੋਨੇ ਦੀ ਚੁਕਾਈ ਵਾਲੇ ਵੇਲੇ ਉਹਨਾਂ ਦੀ ਕਾਰਗੁਜ਼ਾਰੀ ਕੋਈ ਬਹੁਤੀ ਚੰਗੀ ਨਹੀਂ ਦੇਖੀ ਗਈ, ਪਰ ਫਿਲਹਾਲ ਕਿਹਾ ਜਾਂਦਾ ਕਿ ਉਹ ਠੀਕ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰ ਵੱਡਾ ਸਵਾਲ ਤਾਂ ਇੱਥੇ ਖੜ੍ਹਾ ਹੋ ਜਾਂਦਾ ਹੈ ਕਿ ਹਰ 6 ਮਹੀਨਿਆਂ ਬਾਅਦ ਪੰਜਾਬ ਕੈਬਨਿਟ ਦੇ ਵਿੱਚ ਰੀਸ਼ਫਲ, ਇਸ ਦਾ ਮਤਲਬ ਕਿ 92 ਦੇ ਵਿੱਚੋਂ 40-50 ਤਾਂ ਬਣ ਕੇ ਮੰਤਰੀ ਜਾਣਗੇ ਕਿ ਜਿਹੜਾ ਹੁਣ ਰੀਸ਼ਫਲ ਹੋ ਰਿਹਾ। ਮੈਨੂੰ ਨਿੱਜੀ ਤੌਰ 'ਤੇ ਲੱਗਦਾ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਹੋ ਸਕਦੀ ਹੈ। ਜਿਸ ਤਰ੍ਹਾਂ ਨਾਲ ਜਾਣਕਾਰੀ ਪ੍ਰਤਾਪ ਸਿੰਘ ਬਾਜਵਾ ਕੋਲ ਸੀ ਤਾਂ ਫਿਰ ਇਹਦਾ ਮਤਲਬ ਕਿਤੇ ਨਾ ਕਿਤੇ ਕੁਛ ਨਾ ਕੁਛ ਤਾਂ ਧੁਖ ਰਿਹਾ। 4 ਮੰਤਰੀ ਜਿਹੜੇ ਸੱਦੇ ਗਏ, ਉਹਨਾਂ ਦੇ ਵਿੱਚੋਂ 2 ਮੰਤਰੀ ਤਾਂ ਜਿਹੜੇ ਹੈ ਤਰਨਪ੍ਰੀਤ ਸੋਂਦ ਤੇ ਰਵਜੋਤ ਸਿੰਘ, ਡਾਕਟਰ ਰਵਜੋਤ ਸਿੰਘ ਤਾਂ ਨਵੇਂ ਬਣੇ ਨੇ ਦੋਨੇ, ਬਾਕੀ ਉਹ ਪਹਿਲੀ ਕੈਬਨਿਟ ਤੋਂ 2022 ਤੋਂ ਹੀ ਚੱਲੇ ਆਉਂਦੇ ਨੇ, ਲਾਲਚੰਦ ਕਟਾਰੂਚੱਕ ਤੇ ਕੁਲਦੀਪ ਧਾਲੀਵਾਲ। ਲੱਗਦਾ ਇੰਝ ਹੈ ਕਿ ਇਹਨਾਂ ਦੇ ਮਹਿਕਮੇ ਆਪਸ 'ਚ ਸ਼ਾਇਦ ਬਦਲੇ ਜਾ ਸਕਦੇ ਹੋਣ ਤੇ ਸੰਧਵਾਂ ਜਿਹੜੇ ਆ ਉਹ ਮੰਤਰੀ ਬਣਨਗੇ, ਇਹ ਵੀ ਲਗਭਗ ਕਿਹਾ ਜਾਂਦਾ ਕਿ ਤੈਅ ਕਰ ਲਿਆ ਗਿਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਅਧਿਕਾਰਤ ਬੁਲਾਰੇ ਇਹਨਾਂ ਗੱਲਾਂ ਦੀ ਹਾਮੀ ਨਹੀਂ ਭਰਦੇ, ਕੌਣ ਭਰਦਾ ਹੁੰਦਾ ਪਹਿਲਾਂ ਇਹਦਾ ਸਮੇਂ ਤੇ ਪਹਿਲਾਂ ਜਦੋਂ ਖਬਰਾਂ ਆਈਆਂ ਸੀ ਉਦੋਂ ਕਿਹੜਾ ਕਿਸੇ ਨੇ ਹਾਮੀ ਭਰਤੀ ਸੀ। ਦੇਖਦੇ ਹਾਂ ਇਹਨਾਂ 'ਚ 19-21 ਹੋ ਸਕਦੀ ਹੈ ਇੱਧਰ ਉੱਧਰ, ਬਾਕੀ ਲਗਭਗ ਕਿਹਾ ਜਾਂਦਾ ਕਿ ਸੇਮ ਹੀ ਰਹੂਗਾ। ਵੀ ਇੱਦਾਂ ਹੋ ਸਕਦਾ ਬੀਬਾ ਬਲਜਿੰਦਰ ਕੌਰ ਦੀ ਥਾਂ 'ਤੇ ਬੁੱਧਰਾਮ ਸਪੀਕਰ ਬਣ ਜਾਣ, ਜਾਂ ਇਹ ਵੀ ਹੋ ਸਕਦਾ ਕਿ ਕੁਲਵੰਤ ਪੰਡੋਰੀ ਵੀ ਬਣ ਜਾਣ, ਜਿਹੜੀ ਕਿ ਬਹੁਤ ਰੇਅਰ ਚਾਂਸ ਨੇ। ਇੱਥੇ ਹੀ ਖੇਡਿਆ ਜਾਊਗਾ ਜ਼ਿਆਦਾ, ਪ੍ਰਿੰਸੀਪਲ ਬੁੱਧਰਾਮ ਸਪੀਕਰ ਹੋਣਗੇ ਜਾਂ ਬੀਬਾ ਬਲਜਿੰਦਰ ਕੌਰ, ਕੁਲਤਾਰ ਸਿੰਘ ਸੰਧਵਾਂ ਮੰਤਰੀ ਬਣ ਜਾਣਗੇ, ਕਿਉਂਕਿ ਉਹਨਾਂ ਦੇ ਹੁਣ ਉਹਨਾਂ ਨੂੰ ਵੀ ਇੱਦਾਂ ਕਿ ਵੀ ਜਾਂਦੀ ਵਾਰ ਰਹਿ ਗਏ 2 ਸਾਲ, ਐਸੀ ਵੀ ਕੁਛ ਖੱਟ ਲਈਏ। ਤਾਂ ਇਸ ਸਭ ਕਾਸੇ ਦੇ ਵਿੱਚ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਹ ਕੈਬਨਿਟ ਰੀਸ਼ਫਲ ਕਦੋਂ ਹੁੰਦਾ, ਕਿਉਂਕਿ ਇਹ ਸੰਭਾਵਤ ਹੈ ਕਿ ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ ਕਰ ਲਿਆ ਜਾਵੇਗਾ।